ਖਿੰਤ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਕਾਸ਼ ਤਾਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 1 ਅਪ੍ਰੈਲ 1621 ਈਸਵੀ ਜੋ ਕਿ 5 ਵਿਸਾਖ 1878 ਬਿਕਰਮੀ ਸੰਮਤ ਬਣਦਾ ਹੈ ਦਾ ਅੰਮ੍ਰਿਤ ਵੇਲਾ ਦੇ ਸਾਹ ਦੇ ਰੂਤ ਵਿੱਚ ਚੜਦੇ ਸੂਰਜ ਦੇ ਪਹਿਲੇ ਕਿਨਰ ਨੇ ਜਿਉਂ ਅੰਮ੍ਰਿਤ ਲੋਗਰ ਦੇ ਧਾਣੂ ਛੇਆ ਸ਼੍ਰੀ ਹਰਮੰਦਿਤ ਸਾਹਿਬ ਵਿਖੇ ਆਸਾ ਕੀ ਵਾਰ ਦੇ ਅੰਤਮ ਛੰਦ ਸਭ ਉਰਣ ਹੋਇਆ। ਗੁਰੂ ਕੀ ਮਹਲ ਤੋਂ ਸੁਨੇਹਾ ਆਇਆ ਕਿ ਦਲ ਪੰਜਨ ਗੁਰੂ ਛਡੰ ਪੀਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੇ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ। ਉਸ ਅਗੰਮੀ ਰੂਹ ਦੇ ਦਰਸ਼ਨ ਕਰਨ ਜਦ ਸ੍ਰੀ ਗੁਰੂ ਹਰगोबिंद ਸਾਹਿਬ ਨੇ ਬਾਲਕ ਦੇ ਚਿਹਰੇ ਵਲੂ ਦੇਖਿਆ ਤਾਂ ਅੱਖਾਂ ਚਮਕੀਆਂ ਤੇ ਝੁੱਕ ਕੇ ਨਮਸਕਾਰ ਕੀਤੀ ਭਾਈ ਵਿਧੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ ਇਸ ਤਰ੍ਹਾਂ ਝੁਕ ਕੇ ਕੀਤੀ ਨਮਸਕਾਰ ਦਾ ਅੱਗੋ ਸੁਣ ਕੇ ਪਾਤਸ਼ਾਹ ਨੇ ਬਚਨ ਦਿੱਤੇ ਇਹ ਬਾਲਕ ਸਰੰਗ ਦੇ ਧਾਰ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਮ ਹੋਏਗਾ ਤਿਆਗਮਲ ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਾਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਣੀਰਾਏ ਜੀ, ਬਾਬਾ ਅਟਾਲਰਾਏ ਜੀ, ਬਾਬਾ ਸੂਰਜਮਾਲ ਜੀ ਤੇ ਭੈਣ ਵੀਰੋ ਜੀ ਨਾਲ ਲਗਭਗ 6 ਸਾਲ ਤੱਕ ਸ੍ਰੀ ਅਮਰਤਸਰ ਸਾਹਿਬ ਵਿਖੇ ਆਪਣਾ ਬਚਪਨ گزارਿਆ। ਭਾਈ ਗੁਰਦਾਰ ਜੀ ਨੇ ਉਹਨਾਂ ਨੂੰ ਭਾਸ਼ਾਈ ਕਾਫ ਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਭਾਈ ਬੀਰੀ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ ਬੁੱਢਾ ਜੀ ਨੇ ਸ਼ਾਸਤ੍ਰ ਵਿੱਦਿਆ ਸਿਖਾਈ। ਕੁਝ ਹੀ ਸਾਲਾਂ ਵਿੱਚ ਗਿਆਨ ਧਿਆਨ ਅਤੇ ਬਹਾਦਰੀ ਦਾ ਸੁਮੇਲ ਹੋ ਸਰਗ ਕਲਾ ਸੰਪੰਨ ਹੋ ਗਈ ਇੱਕ ਵਾਰੀ ਜਦੋਂ ਬਾਬਾ ਗੁਰਦਿੱਤਾ ਜੀ ਦੀ ਵਿਆਹ ਦਾ ਦਿਨ ਸੀ ਮਾਤਾ ਨਾਨਕੀ ਜੀ